ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੈਂ ਭਾਂਬਰੀ ਪਹੁੰਚਿਆ ਹੋਇਆ ਸੀ ਜੀ, ਤੇ ਜਵਾਕ ਆ ਜਿਹੜੇ ਜੀ ਇੱਥੇ ਸਾਰੇ ਤਿਆਰੀ ਕਰੀ ਫਿਰਦੇ ਆ, ਕਹਿੰਦੇ ਸੀ ਪ੍ਰੋਗਰਾਮ ਪਰ ਜਾਣਾ ਕਿਤੇ। ਫੁੱਫੜ ਤੈਨੂੰ 3 ਦਿਨ ਹੋ ਗਏ ਉਡੀਕਦੇ ਨੂੰ, ਤੂੰ ਅੱਜ ਆਉਂਦਾ ਕੱਲ੍ਹ ਆਉਂਦਾ, ਅੱਜ ਆਉਂਦਾ ਕੱਲ੍ਹ ਆਉਂਦਾ।
ਹੂੰ।
ਚਲ ਮੇਰੇ ਵੀ ਕੰਮ ਸੀ ਰੁਝੇਵੇਂ ਜਿਹੜੇ ਮੈਂ ਆਪਣੇ ਨਿਬੇੜ ਕੇ ਆਇਆ, ਵੀ ਮੈਂ ਧਾਨਾਂ ਦਾ ਜਿਹੜੀ ਦਵਾਈ ਦੂਈ ਜੀ ਪਾ ਕੇ ਆਉਣੀ ਸੀ ਪਾਇਆ, ਰੇਹ ਦਾ ਕੰਮ ਰਹਿ ਗਿਆ।
ਉਹ ਨਹੀਂ ਜਾਣੀ ਪੱਠੇ ਫੇਰ ਇੱਧਰ ਨਿਆਣੇ
ਉਹ ਰੂਬੜੋ ਕੋਈ ਜਾਂਦਾ ਥੱਲੇ ਨਹੀਂ ਆਉਣਾ ਨਿਆਣੇ ਤੋਂ।
ਉਹ ਪਾਪਾ ਜੀ ਨੂੰ ਕਿਹਾ ਮੈਂ ਵੀ ਕਿਸੇ ਭਈਏ ਤੇ ਪਵਾ ਲਿਓ।
ਹਾਂ।
ਤੇ ਇੱਧਰ ਮਿਲੋ ਜੀ, ਓਹੋ ਇਹ ਤਾਂ ਮੈਨੂੰ ਫੋਕਸ ਕਰੀ ਜਾਂਦਾ, ਖੜ ਜਾਓ ਜਿਹਦੀ ਮੈਨੂੰ ਸੈਟਿੰਗ ਕਰ ਦੋ ਪਹਿਲਾਂ ਇੱਕ ਵਾਰ।
ਉਹ ਹਾਂ
ਮਿਲੋ ਜੀ ਇੱਧਰ ਬਾਪੂ ਨੂੰ, ਬੁਲਾ ਦੇ ਬਾਪੂ ਫਤਿਹ ਫਿਰ।
ਹਾਂ, ਬਸ ਜੀ ਖਾਲਸਾ ਹੁਣ ਫਤਿਹ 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 ਦਾ ਉਹਦਾ
ਖੁੱਲ ਕੇ ਨਹੀਂ ਬੋਲਦਾ, ਕਿਆ ਗੱਲ? ਫਤਿਹ ਪੂਰੀ ਬੁਲਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਸ
ਜਿਹੜਾ ਜਾਂ ਸਵੇਰੇ ਗੁਰਦੁਆਰੇ 'ਚ ਜਾਂਦਾ ਹੁੰਦਾ ਉੱਕਣਾ ਬੁਲਾਉਂਦਾ ਹੁੰਦਾ, ਉੱਕਣਾ ਬੁਲਾਗਾ।
ਖੁਸ਼ ਹੈ, ਖੁਸ਼ ਹੈ, ਖੁਸ਼ ਕਰਨਾ ਮੈਂ ਠੀਕ ਹੈ ਜੀ, ਪੂਰਾ
ਹਾਂ ਮੈਂ ਤਾਂ ਖੁਸ਼ ਪੂਰਾ, ਤੂੰ ਦੱਸ ਕਿਵੇਂ ਆ? ਠੀਕ ਆ, ਕਾਇਮ ਆ ਸਿਹਤ ਤਾਂ? ਇੱਧਰ ਡੈਡੀ ਤੂੰ ਵੀ ਬੁਲਾ ਦੇ ਫਤਿਹ।
ਤੂੰ ਬੋਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਵੀ ਤੇ ਦੋਹੇ ਬੜੇ ਢਿੱਲੇ ਪੈ ਗਏ ਮੈਨੂੰ ਲੱਗਦਾ ਹੈ। ਉਹ ਟੱਬਰ ਬਰਿਆੜਾਂ ਦਾ ਹੈ।
ਲਾ ਸਾਰੀ ਪੁਰਾਣੀ ਬੁੱਢੀ ਦੀ ਪੁਰਾਣੀ
ਨਾ ਮੈਂ ਰਹਿ ਗਿਆ ਹੁਣ।
ਨੋ ਨੋ ਰਹਿ ਗਿਆ ਨਾ।
ਨਾ ਹੋ ਜਾਏਗਾ।
ਹੁਣ ਨਿਆਣੇ ਕਿੱਧਰ ਨੂੰ ਤਿਆਰ ਹੋਏ ਵੇ ਆ?
ਜੇ ਹਰੇਕ ਚੀਜ਼ ਦੀ ਮਾਰਕੀਟ ਹੁੰਦੀ ਇੱਕ ਦਫਾ ਨਾ, ਉਹੀ ਮਾਰਕੀਟ ਪਹਿਲਾਂ ਹੈਗੀ ਤੇ ਹੁਣ ਮਾਰਕੀਟ ਘਟ ਗਈ।
ਹਾਂ, ਮਾਰ
ਹੁਣ ਹਰੇਕੇ ਬਰਿਆੜ ਆ ਆਪਣੇ ਆਪਣੀ ਜ਼ਿੰਦਗੀ ਦੇ ਵਿੱਚ।
ਹਾਂ, ਗੱਲ ਤਾਂ ਸਾਰੀ ਹੈ।
ਹਾਂ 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 ਹਾਂ।
ਹੁਣ ਸਮਾਂ ਗਿਆ ਬਾਪੂ। ਪਹਿਲਾਂ ਤਾਂ ਜੇ ਮੈਂ ਵੀ ਆਪਣੀ ਸੋਝੀ 'ਚ ਦੱਸਾਂ ਨਾ, ਸਾਡਾ ਇੱਕ ਤਾਇਆ ਹੁੰਦਾ ਸੀ, ਉਹਦਾ ਨਾਂ ਇਕਬਾਲ ਸੀ। ਜਦ ਉਹ ਪਿੰਡ 'ਚ ਆ ਜਾਂਦਾ ਸੀ, ਰੋਪੜ ਰਹਿੰਦੇ ਹੁੰਦੇ ਸੀ ਉਹ, ਹੈਂ, ਤਾਂ ਪਿੰਡ ਦੇ ਵਿੱਚ ਕੋਈ ਬੰਦਾ ਫਾਲਤੂ ਮੋੜ ਪਰ ਖੜਾ ਨਹੀਂ ਤਾਂ ਦਿਖਦਾ ਹੁੰਦਾ, ਸਾਰੇ ਘਰਾਂ 'ਚ ਵੜ ਜਾਂਦੇ ਤੇ ਆਪਣੇ ਆਪਣੇ ਜਾ ਕੇ, ਵੀ ਉਹਨੇ ਜਦੇ ਪੁੱਛ ਲੈਣਾ ਵੀ ਉਰੇ ਖੜੇ ਕਿਆ ਕਰਦੇ ਹੋ ਤੁਸੀਂ, ਉਹਦਾ ਦਬਕਾ ਹੀ ਇੰਨਾ ਹੁੰਦਾ ਸੀ।
ਹੂੰ ਹੂੰ। ਹਾਂ, ਆਹੋ,
ਤੇ ਅੱਜ ਕੱਲ੍ਹ ਕੌਣ ਕਿਸੇ ਦੇ ਜਵਾਕ ਨੂੰ ਉਹ ਵੀ ਨਹੀਂ ਕਹਿ ਸਕਦੇ
ਕੋਈ ਵੀ ਨਹੀਂ ਕਹਿੰਦਾ, ਉਹ
ਉਹੀ ਬਿਲਕੁਲ।
ਨਾ, ਚਾਹੇ ਗਲਤੀ ਕਰਦੇ ਨੂੰ ਵੀ ਟੋਕ ਨਹੀਂ ਸਕਦੇ ਜਾ ਕੇ।
ਜ਼ਮਾਨੇ ਹੀ ਨਹੀਂ ਆ। ਨਾ ਨਾ ਨਾ, ਜਮੀ।
ਹਾਂ,
ਹੁਣ ਸਮਾਂ ਗਿਆ ਉਹ।
ਤੂੰ ਆਪਣੇ ਨਹੀਂ ਟੋਕ ਸਕਦੇ।
ਹਾਂ, ਹੋਰ ਨੂੰ ਤਾਂ ਕਿਸੇ ਨੂੰ ਕਿਆ ਕਹਿਣਾ, ਮੂਹਰੇ ਤਾਂ ਪਤਾ ਨਹੀਂ ਕਿਆ ਜਵਾਬ ਮਿਲ ਜਾਣਾ।
ਦੰਦੇ ਆ, ਦੰਦੇ ਨਹੀਂ, ਦੰਦੇ ਆ, ਬਿਲਕੁਲ।
ਸਮਾਂ ਹੀ ਇਹੋ ਜਿਹਾ ਆ ਗਿਆ, ਸਮਾਂ ਹੀ ਇਹੋ ਜਿਹਾ ਆ ਗਿਆ।
ਬਹੁਤਾ ਸਮਾਂ ਗੰਦਾ ਆ ਗਿਆ ਜੀ।
ਨਹੀਂ ਹੁਣ ਸੰਦੀਪ ਰਾਈ ਕਹਿੰਦੀਆਂ ਫਿਲਮ ਫੁਲਮ ਦੇਖ ਕੇ ਆਉਣੀ ਆ, ਤੇ ਡੈਡੀ ਤੁਹਾਡੇ ਟਾਈਮ ਵੀ ਹੁਣੇ ਸਿਨੇਮੇ ਸੁਨੇਮੇ ਤਾਂ ਯਾਰ, ਤੁਹਾਡੇ ਟਾਈਮ ਵੀ ਸਿਨੇਮੇ ਸੁਨੇਮੇ
ਹੈਂ, ਹੈਗੇ ਸਰਮਾ ਖੰਨੇ, ਸਰਮਾ ਤਾਂ ਸਰਮਾ ਖੰਨੇ
ਕਿਹੜਾ ਕਿਆ ਨਾਂ ਨੂੰ ਤਾਂ ਉਹਦਾ ਕਿਆ ਤਾਂ?
ਨੌ ਨੂੰ ਦਸ ਨੂੰ ਬਦਲ ਦੇਖੇ। ਹਾਂ,
ਹਾਂ
ਖੰਨੇ ਕਿਹੜਾ ਸਾਲ ਪਤਾ ਹੀ ਨਹੀਂ ਮੈਨੂੰ ਤਾਂ ਆਪ ਨਹੀਂ ਪਤਾ ਪਹਿਲਾਂ ਕਿਹੜਾ ਦਾ।
ਨਟਰਾਜ ਨੂੰ ਸੂਝ ਕਹਿੰਦੇ ਨਟਰਾਜ।
ਉਹ ਤਾਂ ਰੋਡ ਦੇ ਉੱਪਰ ਆ ਜਿਹੜਾ ਕਰਮ ਹੁੰਦਾ, ਉਹ ਕਿਹੜਾ ਦਾ?
ਆਹੋ, ਫੇ ਹੋਈ ਬਾਹੀਆ ਨਟਰਾਜ ਬਾਜੀ ਕਰ ਦਸੋ, ਸਾਨੂੰ ਕਿਹਦਾ ਮਤਲਬ ਸਲਤੇ ਆ।
ਹਾਂ, ਨਹੀਂ ਤੁਸੀਂ ਵੀ ਦੇਖੀ ਹੋਣੀ ਆ ਫਿਲਮਾਂ ਫੁਲਮਾਂ ਤਾਂ ਜਾ ਕੇ ਯਾਰ, ਐਵੇਂ ਤਾਂ ਨਹੀਂ।
ਕੁਛ ਨਹੀਂ ਦੇਖੀ।
ਹਾਂ, ਤੁਹਾਡੇ ਟਾਈਮ ਛੋਲੇ ਛੂਲੇ ਫਿਲਮ ਆਈ ਤੀ ਨਾ ਜਦ ਤੁਸੀਂ, ਮੈਂ ਕਹਿੰਦਾ ਹਨਾ,
ਹਾਂ ਹਾਂ, ਛੋਲੇ ਦੱਸਦੇ ਸੀ
ਬੜੀ ਮਸ਼ਹੂਰ ਬਹੁਤ
ਗੱਬਰ ਗੱਬਰ।
ਆਪਣੀ ਆਪਣੀ ਰੀਤ ਬਣਾ ਦਵਾ ਕੇ ਦਾ ਵੀ ਗੱਲ ਆਪਣੀ ਦਾ ਕਰਦਾ
ਹਾਂ, ਅਸੀਂ ਮਿਹਨਤ ਦੇਖੀ ਹੈ, ਮਿਹਨਤ।
ਮੇਰਠ ਦੇਖੀ ਸੀ
ਉਹਨੂੰ ਪਤਾ।
ਹਾਂ, ਮਿਹਨਤ। ਅਸੀਂ ਗੱਡੀ ਇੱਥੇ ਖਾਲੀ ਕਰੀ ਦੀ ਕੈਸ਼ਿਆਂ ਨੂੰ, ਸ਼ਾਮ ਨੂੰ ਚਲੋ ਛੋਲੇ ਦੇਖ ਕੇ ਆਉਣੀ ਹੈ, ਜੇ ਚੱਲੀ ਉਹ ਚੱਲੀ।
ਉਹਦੇ ਚ ਕਿਤਨੇ ਆਦਮੀ ਥੇ ਠਾਕੁਰ?
ਹਾਂ, ਬਹੁਤ ਸਾਰੀ ਵਧੀਆ ਚੱਲੀ।
ਠਾਕੁਰ ਕੇ ਸਾਂਬਾ, ਪਤਾ ਨਹੀਂ ਕਿਆ ਨਾ ਉਹ ਤੋਂ ਸਾਲੇ ਦਾ ਨਾਂ ਵੀ ਭੁੱਲ ਗਏ ਜਿਹਨੂੰ ਪੁੱਛਦਾ ਹੁੰਦਾ ਉਹ ਗੱਬਰ।
ਹਾਂ, ਬਹੁਤ ਦੇਰ ਹੋ ਗਈ, 35-40 ਸਾਲ ਹੋ ਗਏ।
ਬੋਲੋ ਬੋਲੋ।
ਨਾ ਜ਼ਿਆਦਾਤਰ ਤਾਂ ਜਗਰਾਤੇ ਜਗਰੂਤੇ 'ਚ ਬਹੁਤ ਹੁੰਦਾ ਹੁੰਦਾ ਸੀ ਨਾ ਪਹਿਲਾਂ ਤਾਂ।
ਹੂੰ।
ਹਾਂ,
ਜਲਸੇ ਜਾਂਦੇ ਜਲਸੇ।
ਜਲਸਿਆਂ 'ਚ ਕਿਆ ਹੁੰਦਾ ਤਾ ਬਈ?
ਜਲਸਿਆਂ ਦੇ ਮਸਾਲ ਬਣਤਾ ਤੇਲ ਪਾ ਕੇ ਨਾ ਜਲਸਾ ਵੀ ਉਹ ਬੋਲੀਆਂ ਪਾਉਂਦਾ ਹੁੰਦਾ ਤਾ, ਅਰਥ ਦਿੰਦਾ ਹੁੰਦਾ।
ਹਾਂਜੀ। ਨਹੀਂ, ਬੋਲੀਆਂ ਮਤਲਬ ਪੰਜਾਬੀ ਬੋਲੀਆਂ ਆਪਣੀਆਂ ਭੰਗੜੇ ਵਾਲੀਆਂ।
ਹਾਂ ਨਾ, ਅਰਥ ਦਿੰਦਾ ਹੁੰਦਾ ਤਾ ਉਹ ਆਪਣੇ ਜਿਹੜਾ ਮੋੜੀ ਹੁੰਦਾ ਤਾ, ਫਿਰ ਚਾਰ ਭਜਦਾ ਤਾ, ਫਿਰ ਮਸਾਲ ਐਂ ਲੈ ਕੇ ਭੱਜਦੇ ਤੇ ਮਗਰ, ਫਿਰ ਕਿਹੜਾ ਦੇ ਕੇ ਫਿਰ ਮੁੜਦਾ ਤਾ, ਫਿਰ ਉੱਕਣੇ ਮੁੜਦੇ ਸੀ।
ਹਾਂ ਹਾਂ। ਅੱਛਾ। ਹਾਂ।
ਬਹੁਤ ਜੱਬ ਖਾਂਦਾ ਤਾ
ਨਾ ਇੱਕ ਗੱਲ ਹੈ, ਸਵਾਦ ਤਾਂ ਬਹੁਤ ਆਉਂਦਾ ਹੁੰਦਾ ਤਾ ਇਹੋ ਜਿਹੀਆਂ ਚੀਜ਼ਾਂ ਦੇਖਣ ਦਾ।
ਬਹੁਤ।
ਇੱਕ ਵਾਰ ਮੇਰੇ ਵੀ ਦਿਮਾਗ 'ਚ ਆ।
ਇਹ ਬੋਲੀ ਪਾਉਂਦੇ ਜ਼ਿਆਦਾਤਰ ਕੁੜੀਓ ਜ਼ਿਆਦਾ ਵੈਰੀ ਬਣੇ ਕਰਦੇ ਤੇ ਪੂਰਾ ਇੱਥੇ ਲੱਗਿਆ
ਹੈਂ? ਬੋਲੀ ਉਹ ਕੋਈ ਬੋਲੀ ਸੁਣਾਤਾ ਤੇ ਫਿਰ ਬੋਲੀ ਜੇ ਕੋਈ ਯਾਦ ਆ ਕੋਈ
ਜਲਸਾ ਹੁਣ ਨਹੀਂ ਜਾ ਜੀ।
ਨਾ ਬੋਲੀ।
ਆਹ ਬੌਲੀ ਦੇ ਇੱਥੇ ਬਾਲ ਕਰੇ ਕੋੜਾ ਲਾ ਦੇ ਬਾਲ ਉਹਦਾ ਕੇਸਰਾ ਜੀ ਦਾ ਮੁੱਚੂ ਕਹਿੰਦਾ
ਹਾਂ
ਹਾਂ,
ਇੱਥੇ ਲੱਗਿਆ ਆਪਣੇ ਜਲਸਾ।
ਹਾਂ
ਉਹ ਸਾਰਾ ਜਾਣਦਾ ਉਹ।
ਹਾਂ ਆਹੋ, ਉਹਨੇ ਕੋਲ ਕੋਲ ਕਹਿੰਦਾ ਕੋਟਲਾ ਲਾ ਦੇ, ਰੂਪ ਨੇ ਲਾਇਆ ਨਹੀਂ।
ਹੂੰ
ਅਸੀਂ ਕਾਲਾ ਪੜਦਾ, ਅਸੀਂ ਕਿ ਪੜਦਾ ਨਾ ਕਾਲਾ ਸੀ।
ਹੂੰ
ਹਾਂ।
ਮਾਰੇ ਡਾਂਗ ਵੱਡਾ ਗਲੀ ਤੋਂ ਮਾਰ ਤੇ ਭੱਜੇ ਲੋਕ ਉੱਪਰ ਦੇ ਉੱਪਰ, ਉੱਪਰ ਦੇ ਉੱਪਰ।
ਹੂੰ
ਜਿਹੜੀ ਜਦ ਜਦ ਤੁਹਾਡੀ ਬਰਿਆੜਾ ਵਾਲੀ ਚੱਲਦੀ ਸੀ, ਜਦ ਚੱਲਦੀ ਸੀ ਬਰਿਆੜਾ ਵਾਲੀ।
ਹਾਂ, ਨੌਕਰ ਉੱਪਰ ਵਾਲੇ ਜੋ ਬੱਚਲ ਮਾ।
ਹੂੰ।
ਹਾਂ, ਮੇਰੇ ਪਰ ਦੁਨੀਆ ਟੱਪੂਗੀ, ਉੱਪਰ ਸੀ ਹੋ ਜਾਈਗੇ। ਕਰਿਆ ਦਾ ਕੰਮ ਅਸੀਂ ਉਹਦਾ ਬਹੁਤ ਡਾਂਗ ਖਰ
ਹੌਲਾ ਦੇ ਲਾ, ਵੀਡੀਓ ਦੇ ਵਿੱਚ ਪੈ ਜਾਣਾ ਕਿਤੇ, ਤੁਹਾਡੇ ਕੋਲ ਆਏ ਨਾ ਜਾਣੋ ਜਲਸੇ ਵਾਲੇ ਵੀ ਪੰਗਾ ਤੁਸੀਂ ਛੇੜਿਆ ਤਾਂ ਸਾਨੂੰ।
ਅਰੇ
ਉਹ ਵੀ ਪਤਾ ਨਹੀਂ ਹੁਣ ਦੁਨੀਆ ਤੇ ਕਿ ਨਹੀਂ।
ਬੱਲਾ ਬੱਲਾ। ਹਾਂ, ਬਹੁਤ
ਹਾਂ, ਉਹ ਜਿਹੜੇ ਜਲਸੇ ਜ਼ਿਆਦਾ ਲਾਉਂਦੇ ਤੇ ਉਹ ਸਿਆਣੇ ਤੇ।
ਬਹੁਤ ਸਾਰੇ।
ਹੈਂ, ਉਹ ਨਵੀਂ ਉਮਰ ਦੇ ਮੁੰਡੇ ਆ ਕੰਮਾਂ 'ਚ ਹੈ ਨਹੀਂ।
ਹਾਂ, ਆਹ ਦੇ ਵੀ ਹੈ।
ਨਾ ਇੱਕ ਹੁਣ ਤੁਹਾਡੇ ਪਿੱਛੇ ਜੇ ਖਮਾਣੋ ਮੇਲਾ ਤਾਂ ਉੱਥੇ ਦੇਖੇ ਮੈਂ ਮੁੰਡੇ ਗਾਉਂਦੇ, ਬਹੁਤ ਵਧੀਆ ਗਾਇਆ ਉਹਨਾਂ ਨੇ ਢੱਡ ਸਰੰਗੀ ਵਾਲੇ।
ਹਾਂ,
ਆਪ ਮਹੀਨਾ ਮਹੀਨਾ ਡੇਢ ਮਹੀਨੇ ਕੇ ਪਹਿਲਾਂ ਦੀ ਉਹ ਗੱਲ ਆ ਮਤਲਬ।
ਕੋਈ ਆਹ ਰਾਸਤੇ ਬਾਅਦ ਰਾਸਤੇ ਹੁੰਦਾ
ਪਹਿਲੇ ਉੱਤੇ ਮੇਲਾ ਹੁੰਦਾ,
ਹਾਂ, ਪਹਿਲੇ ਨਰਾਤੇ ਉਹ ਮੈਂ ਪੋਜ਼ਿਟਿਵ ਟੱਕ ਤੇ ਪੂਰੀ ਵੀਡੀਓ ਪਾਈ ਵੀ ਉਹਨਾਂ ਦੀ, ਐਨ ਪੂਰੇ ਗੀਤ ਗਾਉਂਦੇ ਹੋ ਐਨ ਪੂਰਾ ਮਸਤ ਆ।
ਪੂਰੇ ਬਹੁਤ
ਹਾਂ, ਪਰ ਹੈ ਉੱਥੇ ਬੁੜੇ ਤੇ ਉਹਨਾਂ ਨੂੰ ਸੁਣਨੇ ਵਾਲੇ ਸਾਰੇ ਹੀ।
ਬੁੜੀ। ਹਾਂ, ਬੁੜੀ ਹੁੰਦੇ
ਹਾਂ
ਨਵਾਂ ਮੁੰਡਾ ਕੋਈ ਨਹੀਂ ਹੁੰਦਾ ਹੁੰਦਾ।
ਹਾਂ।
ਹਾਂ, ਮੁੰਡਾ ਕੋਈ ਨਹੀਂ ਦਾ ਉੱਥੇ।
ਮੁੰਡਿਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਕੀ ਕਹਿੰਦੇ ਆ, ਸਾਨੂੰ ਤਾਂ ਸਾਰਾ ਪਤਾ ਹੁੰਦਾ ਗਾ।
ਹਾਂ ਹਾਂ ਹਾਂ
ਹੀਰ ਦੀ, ਰਾਂਝੇ ਦੀ, ਸਾਹਿਬਾਂ ਦੀ, ਬਹੁਤ
ਹਾਂ ਹਾਂ, ਉਹਨਾਂ ਨੇ ਪੂਰੇ ਲਾਏ ਸੁਰ ਮੁੰਡਿਆਂ ਨੇ ਐਨ।
ਪੂਰੇ। ਉਹਨਾਂ ਦੇ 5-5 10 ਮਿੰਟ ਵੱਡੇ ਹੁੰਦੇ ਆ, ਬਹੁਤ ਪਾਰਟੀਆਂ ਹੁੰਦੀਆਂ।
ਹਾਂ ਹਾਂ, ਮੈਂ ਦੇਖਿਆ ਮੇਰੇ ਹੁੰਦੇ ਹੁੰਦੇ ਤਿੰਨ ਜਣੇ ਲੱਗ ਲਏ ਉੱਥੇ।
ਹਾਂ, ਬਹੁਤ। ਹਾਂ, ਬਹੁਤ ਬਦਲ ਗਿਆ।
ਆ ਬਦਲ ਦਿੰਦੇ
ਔਰ ਪੈਸੇ ਵੀ ਉਹਨਾਂ ਨੂੰ ਦਿੰਦੇ, ਕੋਈ 20, ਕੋਈ 50, ਕੋਈ 100। ਮੇਰੇ ਕੋਲ ਤਾਂ 50 ਦਾ ਇੱਕੇ ਨੋਟ ਤਾਂ ਮੈਂ ਦੇ ਦਿੱਤਾ ਪਹਿਲੀ ਜੋੜੀ ਨੂੰ।
ਕਿਆ?
ਮੈਨੂੰ ਆਇਆ ਤਾਂ ਵੀ ਇਹਨਾਂ ਨੇ ਕਿਤੇ ਗਾਉਣਾ।
ਹਾਂ।
ਉਹ ਜਦ 20 ਕੁ ਮਿੰਟ ਟੱਪੇ, ਉੱਥੇ ਲੜਨ ਨੂੰ ਤਿਆਰ ਹੋ ਗਈ ਦੂਈ ਜੋੜੀ।
ਹਾਂ।
ਕਹਿੰਦੇ ਸਾਡਾ ਟਾਈਮ।
ਹਾਂ।
ਉਹਨਾਂ ਨੂੰ ਬੰਦ ਕਰਿਆ, ਉਹ ਦੂਏ ਸ਼ੁਰੂ ਹੋ ਗਏ।
ਹਾਂ।
ਮੈਂ ਹੁਣ ਵੀਰ ਮੇਰੇ ਕੋਲ ਤਾਂ ਪੈਸੇ ਹੀ ਐਨੇ, ਆਪਣੇ ਮਨ 'ਚ ਸੋਚਿਆ ਮੈਂ। ਉਹ ਕਹਿੰਦੇ ਹੋਣੇ ਵੀ ਮੋਬਾਈਲ 'ਚ ਚੱਕੀ ਵੀਡੀਓ ਤਾਂ ਬਣਾਈ ਜਾਂਦਾ ਬਾਈ, ਰੁਪਈਆ ਕੋਈ ਦਿੰਦਾ ਨਹੀਂ। ਮੇਰੀ ਗੱਡੀ ਅੱਡੇ 'ਚ ਖੜੀ ਸੀ, ਮੈਂ ਗੱਡੀ ਅੱਡੇ 'ਚ ਖੜਾ ਕੇ ਤੁਰ ਕੇ ਗਿਆ ਤਾਂ ਦੇਖਣ, ਮਹਾਂ ਵੀ ਪ੍ਰੋਗਰਾਮ ਚੱਲਦਾ ਕੋਈ, ਦੇਖਾਂ ਤਾਂ ਸਹੀ।
ਬਹੁਤ ਕੰਮ ਦੇ ਕੰਮ ਹੁੰਦਾ।
ਹਾਂ।
ਗਾਣੇ ਪਿਛਲੇ ਸਾਰੇ ਖਲਕ ਪਿਛਲੇ ਗਾਣੇ ਹੁੰਦੇ ਆ।
ਹਾਂ,
ਜੀ ਸਭ।
ਜਿੰਨੇ ਬੁੜੇ ਬੈਠੇ ਹੋਣਗੇ।
ਹਾਂ ਬੜੀ।
ਬੁੜੇ ਔਰ ਉਹ ਜਾਣਦੇ, ਉਹ ਜਿਹੜੇ ਗਵੱਈਏ ਤੇ ਉਹ ਵੀ ਉਹਨਾਂ ਦੇ ਨਾਂ ਜਾਣਦੇ ਤੇ ਅੱਗੇ।
ਹਾਂ ਹਾਂ,
ਹਾਂ,
ਹਾਂ, ਜਾਂ ਕੋਈ ਪੈਸੇ ਦਿੰਦਾ ਤਾਂ ਉਹਦਾ ਨਾਂ ਲੈ ਕੇ ਜਦੇ ਸੰਬੋਧਨ ਕਰਦੇ ਤੇ ਵੀ ਫਲਾਣਾ ਸਿੰਘ ਇੰਨੇ ਦਾ ਇੰਨੇ, ਉਹ ਫਲਾਣਾ ਸਿੰਘ ਉਹਦੇ ਵੱਲ ਤੇ ਇੰਨੇ ਦੱਬਣੇ ਇੰਨੇ ਪੈਸੇ।
ਜਾਣ। ਹਾਂ।
ਉਹ ਬੁੜਿਆਂ ਤੇ ਜਾਣਦੇ ਨਿਆਣੇ ਨੇ ਪਹਿਲਾਂ।
ਵੈਸੇ ਹੈ ਤਾਂ ਉਹ ਵੀ ਉਹ ਸਿਸਟਮ ਵੀ ਸਾਲਾ ਠੀਕ ਸੀ ਯਾਰ।
ਕਿਆ?
ਅੱਜ ਕੱਲ੍ਹ ਤਾਂ ਡੰਮ ਡੰਮੇ ਨਹੀਂ ਮੁੱਕਦੀ ਬਾਪੂ।
ਇਹ ਡੰਮ ਉਹਦਾ ਗਾਉਣੇ ਤੇ ਗੱਲ ਛੱਡ ਦੇ, ਇੱਕ ਦਿਲ ਲੱਗ ਜਾਂਦਾ ਤਾਂ
ਹਾਂ
ਉਹਨਾਂ ਚ ਰਸ ਵੀ ਤਾਂ
ਹਾਂ,
ਰਸ ਵੀ ਤਾਂ।
ਇਹ ਚ ਰਸ ਆ ਹੁਣ ਕਿਤੇ।
ਇਹਦੇ 'ਚ ਤਾਂ ਸਿਰ ਦੁਖਣ ਲਾ ਦਿੰਦਾ। ਜਿਹੜਾ ਜਿਹਨੂੰ ਡੰਮ ਡੰਮ ਪਸੰਦ ਆ, ਉਹਨੂੰ ਡੰਮ ਡੰਮੇ ਪਸੰਦ ਆ।
ਆਹ।
ਇਹ ਸਮਾਂ ਬਸ ਉਹ ਬਹੁਤ ਚੇਂਜ ਹੋ ਗਿਆ ਪਹਿਲਾਂ ਨਾਲ ਦੇ।
ਹਾਂ
ਬਹੁਤ ਜ਼ਿਆਦਾ ਚੇਂਜ ਹੋ ਗਿਆ।
ਮੈਂ ਤੁਹਾਨੂੰ ਦੱਸਦਾ, ਮੈਂ ਇੱਕ ਵਾਰ ਜਲਸਾ ਦੇਖਣ ਗਿਆ, ਸਾਡੇ ਚੌਂਤੇ ਪਿੰਡ 'ਚ ਕਰਾਇਆ ਤਾ, ਪਰ ਉਹ ਹੈਗੇ ਸੀ ਪਤਾ ਨਹੀਂ ਪਾਕਿਸਤਾਨ ਦੇ ਤੇ ਕਿੱਥੇ ਦੇ ਮੁੰਡੇ ਤੇ ਸਾਰੇ ਮੁਸਲਮਾਨ।
ਹਾਂ
ਉਹ ਸਾਲੇ ਡਬਲ ਮੀਨਿੰਗ ਗੱਲਾਂ ਜਿਹੀਆਂ ਕਰੀ ਗਏ ਹੋਰੇ ਲੋਟ, ਹੈਂ, ਵਿੱਚ ਮਤਲਬ ਟਾਈਮ ਪਾਸ ਕਰਨ ਵਾਸਤੇ।
ਹਾਂ ਆਹੋ
ਹੈਂ, ਊਂ ਬਹੁਤ ਵਧੀਆ ਰਿਹਾ ਸਾਰੀ ਰਾਤ। ਮਤਲਬ ਉਹਨਾਂ ਨੇ 10:30 ਤੋਂ ਲੈ ਕੇ ਸਵੇਰੇ ਜਦ ਤੱਕ 3:30 ਗੁਰਦੁਆਰਾ ਨਹੀਂ ਲੱਗਿਆ ਹੈਗਾ, ਜਦ ਤੱਕ ਉਹ ਲੱਗੇ ਹੀ ਰਹੇ।
ਆਹ
ਜਦ ਦੇਖਿਆ ਵੀ ਵਿੱਚ ਦੇ ਬੰਦੇ ਜੇ ਬੋਰ ਹੋਣ ਲੱਗ ਜਾਂਦੇ ਉਹਨਾਂ ਦੇ ਗੱਲਾਂ ਤੇ, ਫਿਰ ਉਹਨਾਂ ਨੇ ਡਬਲ ਮੀਨਿੰਗ ਜਾਂ ਪੁੱਠੇ ਸਿੱਧੀਆਂ ਗੱਲਾਂ ਲਾ ਜਾਣ ਕਰਨ, ਲੋਕਾਂ ਨੂੰ ਹਸਾਈ ਜਾਣਾ ਬਸ ਵਿੱਚ।
ਆਹੋ।
ਹਾਂ, ਇੱਕ ਨਹੀਂ ਜਣੀ ਉਹਨਾਂ ਨੇ ਆਪਣਾ 3-4 ਘੰਟੇ ਲਾਇਆ ਨਾ, ਪੂਰੇ ਗੱਡ ਕੇ ਲਾਇਆ ਨਾ, ਪੂਰਾ ਮਤਲਬ ਰੰਗ ਬੰਨਿਆ।
ਹਾਂ।
ਹੁਣ ਸੰਦੀਪ ਕਿੱਧਰ ਲੰਘ ਗਈ?
ਉਧਰ ਨੂੰ ਗਈ ਆ।
ਚਲੋ ਉਹਨੂੰ ਆਏ ਤੇ ਮਿਲਦੇ ਜੀ। ਹੁਣ ਡੈਡੀ ਨਾਲ ਨੇ ਫਿਲਮਾਂ ਫੁਲਮਾਂ ਤਾਂ ਦੇਖਿਆ ਨਹੀਂ ਭਾਈ, ਜਲਸੇ ਬਥੇਰੇ ਦੇਖੇ ਆ।
ਹਾਂ।
ਪਹੁੰਚ ਗਏ ਜੀ ਚੰਡੀਗੜ੍ਹ। ਬੁਲਾ ਵੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ।
ਹਾਂ,
ਸਤਿ ਸ਼੍ਰੀ ਅਕਾਲ।
ਬੁਲਾਈ ਜਾਓ, ਸਤਿ ਸ੍ਰੀ ਅਕਾਲ ਜੀ। ਓਏ
ਕਹਿੰਦੇ ਜੀ ਘੁੰਮਣ ਜਾਣਾ।
ਪੰਗਾ ਨਹੀਂ ਲੈਣਾ ਹੈਗਾ, ਗਲਤ ਕੰਮ ਨਹੀਂ ਕੋਈ ਵੀ ਕਰਨਾ। ਪ੍ਰੀਤ,
ਹੋਰ ਸੁਣਾਓ?
ਹੋਰ ਤਾਂ ਅਸੀਂ ਸੁਣਾਤਾ ਜੀ ਸਾਰਾ ਕੁਛ। ਹੈਂ, ਕੌਣ ਰਹਿ ਗਿਆ? ਲੋ ਜੀ, ਅੱਜ ਜਵਾਕਾਂ ਨੂੰ ਘੁਮਾਵਾਂਗੇ ਫਿਰਾਵਾਂਗੇ। ਅੱਜ ਦਾ ਬਹੁਤ ਟਾਈਮ ਨਾਲ ਪਹੁੰਚ ਗਏ ਅਸੀਂ ਉਰੇ, ਤੇ ਦੇਖਦੇ ਹਾਂ ਹੁਣ ਵੀ ਕਿਆ ਕਰਦੇ ਆ ਜਵਾਕ। ਰੌਲਾ ਵਾਧੂ ਪਾਉਂਦੇ ਆ, ਕੰਮ ਘੱਟ ਕਰਦੇ ਆ। ਹਾਂ,
ਹਾਏ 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 ਹਾਏ, ਵਿੱਕੀ ਹਾਏ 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 ਹਾਏ, ਦੇਖਿਓ।
ਖੁਸ਼ ਤਾਂ ਇਹਨੂੰ ਪੌੜੀਆਂ ਚੜ੍ਹਨ ਦੀ ਖੁਸ਼ੀ ਹੋਈ ਪਈ ਆ। ਲੈ
ਆਓ ਦੇਖ ਲਓ ਦੋ ਜੈਂਟਲਮੈਨ। ਵੈਸੇ ਮੈਨੂੰ ਹੁਣ ਇਹ ਆ ਗਈਆਂ ਚੜਨਾ, ਪਹਿਲਾਂ ਨਹੀਂ ਸੀ ਆਉਂਦੀਆਂ।
ਅੱਛਾ। ਤੁਸੀਂ ਨੀ ਸਤਿ ਸ੍ਰੀ ਅਕਾਲ ਬੁਲਾਈ ਦੋ ਜਣੀਆਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈਂ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਤੈਨੂੰ ਵੀ ਯਾਦ ਆ ਗਈ। ਸਤਿ ਸ੍ਰੀ ਅਕਾਲ ਜੀ।
ਆ ਘੁੰਮ ਲਓ ਇੱਥੇ ਵੀ, ਉੱਪਰ ਉੱਪਰ ਕਰੀ ਜਾਂਦਾ ਪਾਪਾ।
ਆਲਾ ਛਾਲ ਮਾਰਦੀ ਮੂਹਰੇ ਐ ਨਾ, ਬਹੁਤ ਸੋਹਣੀਆਂ ਲੱਗਦੀਆਂ। ਪਰ ਨਹੀਂ, ਇਹ ਵੱਡੇ ਆਉਂਦਾ ਕੋਈ ਨਹੀਂ, ਵੱਡੇ ਵਾਲੇ ਦਿਨ ਦੇਖਾਂਗੇ
ਬਰਥਡੇ ਆਉਂਦਾ ਮੇਰਾ, ਹੁਣ ਨਹੀਂ ਰੋਣੀਆਂ ਹੈ।
ਨਾ। ਜਿਹੜੀਆਂ ਬੀਬੇ ਵਾਲੀਆਂ ਐਨਕਾਂ ਰੀਤ ਨੌ ਪੁੱਤ ਟੁੱਟ ਜੂਗੀਆਂ।
ਰੀਤ ਨਾ ਉੱਥੇ ਨਾ
ਹੈਂ ਪੁੱਤ ਨਹੀਂ ਮੇਰਾ ਫਿਰ।
ਸੋਹਣੀ ਹੈ ਨਾ ਉਹ ਤਾਂ।
ਹਾਂ ਹਾਂ ਹਾਂ, ਪੁੱਛ ਉਹ ਕਿੰਨੇ ਕੁ ਦੀ ਪੈਣੀ, ਦੇਖਤਾ ਸੀ ਕਿਹੜੀ
ਕੀ ਪ੍ਰਾਈਸ ਵਗੈਰਾ 2000।
ਕਿੰਨਾ ਲੈਸ ਕਰਕੇ।
ਕਿੰਨਾ ਲੈਸ ਕਰਕੇ?
मैम, लेंसकार्ट का मेंबरशिप के साथ बाय वन गेट वन हो जाएगा।
ਅੱਛਾ, ਇੱਕ ਨਾਲ ਇੱਕ ਫ੍ਰੀ ਆ ਫਿਰ।
2200 में आपको।
ਹੂੰ
ਤੁਸੀਂ ਵੀ ਦੇਖ ਲਓ, ਮੈਂ ਵੀ ਦੇਖ ਲੈਂਦੀ।
ਅੱਛਾ, ਆਹ ਤਾਂ ਨਿਗਾਲੀਆਂ, ਆਹ ਦੇਖ ਲੈਂਦਾ ਮੈਂ।
ਨਹੀਂ, ਆ ਨਹੀਂ ਮੈਂ ਲੈਣੀ।
ਹਾਂ, ਆਹ ਲੈ ਲੈ ਨਿਗਾਲੀਆਂ ਫਰੇਮ।
ਨਹੀਂ, ਇਹ ਤਾਂ ਮੇਰੇ ਕੋਲ ਹੈਗੀ ਨਹੀਂ।
ਹਾਂ
ਹਾਂ ਦੇਖੋ ਤਾਂ, ਪਰ ਜੈਲੋ ਜੈਲੋ ਦਿਖਦਾ ਸਾਰਾ ਕੁਝ।
ਆਹ ਠੀਕ ਬਸ ਫਿਰ ਟੌਰ ਵਾਸਤੇ ਆ ਇਹ। ਇਹ ਕਿਹੜਾ ਮੱਛਰ ਮੱਖੀ ਵਾਸਤੇ ਵੀ ਮੱਛਰ ਮੱਖੀ ਪੈਣ ਤੇ ਬਚਾਉਣਾ। ਹੈਂ
ਗੱਲ ਵੀ ਸਹੀ ਹੈ, ਸੋਹਣੀ ਆ ਵੈਸੇ।
ਆ ਦੇ ਦਿੱਤਾ।
ਇਹ ਨਹੀਂ, ਵੈਸੇ ਲਾ ਕੇ ਦੇਖ ਲੈਂਦਾ, ਪਰ ਮੈਨੂੰ ਸੋਹਣੀ ਲੱਗੀ।
ਹਾਂ ਨਹੀਂ, ਜਿਹੜੀ ਤੇਰੀ ਹੁਣ ਤੋੜ ਕੇ ਆਈ ਐਨਕ ਤੂੰ, ਉਹ ਵਧੀਆ ਸੀ ਐਨਕ। ਉਹ ਐਨਕ ਵਧੀਆ ਸੀ, ਐਨ ਇੱਕ ਨੰਬਰ ਸੀ ਉਹ।
ਹਾਂ, ਉਹ ਟੁੱਟ ਗਈ ਕੁੰਡੀ ਜੀ ਉਹਦੀ, ਸਾਲ ਹੋ ਗਿਆ ਤਾਂ ਨਾ ਜਨਮ ਦਿਨ ਦੁਬਾਰਾ ਆਉਂਦਾ।
ਲੱਤ ਉਹ ਕਿੰਨੇ ਦੀ ਲੱਤੀ ਸੀ ਉਹ ਭਲਾ, ਕਿੰਨੇ ਦੀ ਸੀ?
200 ਦੀ।
ਇਹ 2000 ਦੀ।
ਉਹ ਬਾਈ ਦੀ ਮਾਰਕੀਟ ਚੋਂ ਲਈ ਸੀ ਇਹ ਵਾ PVR।
ਹਾਂ ਹਾਂ
ਫਰਕ ਤਾਂ ਹੈ ਕਿਸੇ ਚੀਜ਼ ਦਾ ਵੀ ਕਿਤੇ।
ਹਾਂ,
ਮੈਂ ਹੁਣ ਆਪਣੇ ਹਸਬੈਂਡ ਤੋਂ ਲੈਣਾ, ਜਦ ਮੈਂ ਆਪਣੇ ਆਪ ਲਈ ਸੀ।
ਇਹ ਗੱਲ ਬਈ ਮੰਨਣ ਯੋਗ ਆ ਦੀ ਵੀ ਜਦ ਇਹ ਆਪਣੇ ਪੈਸਿਆਂ ਦੀ ਚਾਹੀਦੀ ਭਾਈ, ਉਹਨੇ ਮੇਰੇ ਪੈਸੇ ਖਰਚਾਉਣ ਨੂੰ ਫਿਰਦੀ, ਉਹ ਵੀ ਉਰੇ।
ਲੈ ਫਿਰ ਲੈ, ਮੇਰਾ ਬਰਥਡੇ ਆ ਰਿਹਾ, ਤੁਸੀਂ ਮੇਰੇ ਲਈ ਕੋਈ ਗਿਫਟ ਸੋਚਿਆ ਨਹੀਂ ਹੋਣਾ, ਫਿਰ ਮੈਂ ਹੁਣ ਆਪਣੇ ਆਪ ਤੁਹਾਨੂੰ ਦੱਸ।
ਉਹ ਕੈਮਰੇ ਹੀ ਕੁਛ ਹੋਰ ਕਰੀ ਜਾਂਦਾ ਯਾਰ, ਇਹਨੂੰ
ਇਹ ਕੈਮਰੇ ਦਾ ਮੂੰਹ ਉੱਪਰ ਨੂੰ ਆ।
ਇਹ ਫੋਕਸ ਕਰ ਰਿਹਾ, ਇਹਦਾ ਉਹ ਸੈਟਿੰਗ ਹੋਣ ਵਾਲੀ ਥੋੜੀ ਜਿਹੀ, ਜਾਂ ਇੱਧਰਲੀ ਸਾਈਡ ਨੂੰ ਘੁਮਾਉਂਦਾ ਤਾਂ ਕੁਛ ਹੋਰ ਹੀ ਕਰਨ ਲੱਗ ਜਾਂਦਾ।
ਹਾਂ, ਇੱਧਰ ਫੋਟੋ ਸ਼ੂਟ ਕਰਦੇ ਨਿਆਣੇ।
ਚਲੋ ਅਜੇ ਹੋਰ ਰਹਿੰਦੀਆਂ।
ਪਾਪਾ ਮੈਨੂੰ ਵੀ।
ਹਾਂ ਪੁੱਤ,
ਖਾ ਲਈ ਇਹਨੇ, ਖਾ ਲਈ ਖਾ।
ਕਿਆ ਖਾ ਤਾਂ ਲਈ ਪੁੱਤ, ਖਰਾਬ ਕਰਦੀ ਆ ਇਹ, ਖਰਾਬ। ਹਾਂ, ਬੜੇ ਪੈਸੇ ਜਮ੍ਹਾਂ ਹੋਣ ਲੱਗੇ ਪਏ
30 ਰੁਪਏ ਘਟ ਗਏ।
ਹੈਂ।
100 ਕੁਝ ਨਹੀਂ, 120। ਇਹ ਹਰੇਕ ਚੀਜ਼ ਤੇ
13 ਰੁਪਏ ਪਤਾ ਨਹੀਂ ਕਿੰਨੇ ਪੈਸੇ ਆ।
13 ਦਾ 130 ਦਾ
ਕਿਆ ਹਿਸਾਬ ਕਿਤਾਬ ਲਾਈ ਜਾਂਦੇ ਟਿਕਟਾਂ ਦਾ?
2618 ਰੁਪਏ।
ਹਾਂ,
ਅਸੀਂ ਮੈਂ ਕਿਹਾ ਇੰਨੇ ਰੁਪਏ ਲਾਤੇ,
ਨਾਲ ਦੀ ਨਾਲ ਜੋ ਹਿਸਾਬ ਕਿਤਾਬ ਹੋਈ ਜਾਂਦਾ।
ਫਿਰ ਪਰਮਨ ਕਿੰਨੀ 400 ਰੁਪਏ ਰਹਿ ਜਾਣਾ।
ਅੱਛਾ, ਪੈਸੇ ਪੂਸੇ ਵੀ ਇਕੱਠੇ ਕਰੇ ਵੇ ਕੋਈ?
ਹੋਰ 6-600 ਰੁਪਏ ਸਾਰਿਆਂ ਨੇ।
ਅੱਛਾ,
ਹੁਣ ਵੀ
ਚਲੋ ਜੀ, ਹੋ ਗਈ ਪੇਮੈਂਟ।
ਹੈ ਪਰਮਨ
ਰੀਤ 9 ਵਜੇ ਤੋਂ ਕਿਆ ਕਰਦਾ? ਹਾਂ, ਇੱਲਤ ਨਾ ਕਰ ਇੰਨੀ, ਸੱਟ ਲੱਗੂਗੀ। ਕਿਹੜੀ ਮੂਵੀ ਦੇਖਣੀ ਹੁਣ ਤੁਸੀਂ?
ਜ਼ੋਂਬੀ ਲੈਂਡ।
ਕਿਹੜੀ?
ਜ਼ੋਂਬੀ ਲੈਂਡ
ਜ਼ੋਂਬੀ ਲੈਂਡ ਹੈ, ਭੂਤਾਂ ਵਾਲੀ? ਨਹੀਂ, ਇੱਕ ਜ਼ੋਂਬੀ ਲੈਂਡ ਉਹ ਵੀ ਉਹਦੇ ਵਾਲੀ ਆ, ਇੰਗਲਿਸ਼ ਮੂਵੀ। ਹਾਂ, ਉਹ ਨਹੀਂ, ਉੱਧਰ ਨਹੀਂ ਹੈਗਾ ਭੂਤ ਭੂਤ ਆ ਜਾਣਾ ਮੈਂ ਮਾਰਾ ਨੂੰ, ਟਿਕਟ ਆ ਜਾਣੀ ਇਹਨਾਂ ਦੇ।
ਇਹ ਤਾਂ ਜੋ ਮਰਜ਼ੀ ਲੈ ਲਾ।
ਇੱਕ ਬਾਊਚਰ ਕੱਟਿਆ ਜੀ ਨਾਲ, ਉਹਦਾ ਹੀ ਉਲਝਾਵਾ ਪਿਆ ਵਾ। ਉਹ ਪੁੱਤ, ਹਾਂ, ਕਿਆ ਹੈ ਉੱਧਰ? ਕਿੱਥੇ? ਉਹ ਹਾਂ, ਉਹ ਦੇਖ ਲੈ, ਇਹਨੇ ਡਰਦੀ ਨਹੀਂ ਤੂੰ, ਤੈਨੂੰ ਡਰ ਨਹੀਂ ਲੱਗਦਾ ਉਹ ਤੇ? ਮੁੱਕਾ ਮਾਰੂੰਗੀ ਜ਼ੋਰ ਕੇ। ਹਾਂ, ਸਮਝ ਗਿਆ ਕੁਛ ਹੁਣ ਕਿਆ ਫਰੀ ਮਿਲਿਆ ਤੁਹਾਨੂੰ?
ਠੀਕ ਹੈ ਨਾ? ਆਹੋ 1000
1050 ਲੱਗ ਲਿਓ, ਕੁਛ ਮਰਜ਼ੀ ਲੈ ਲਓ।
700 ਰੁਪਇਆ ਦੇ ਕੇ।
350 ਦਾ ਫਾਇਦਾ ਕਰ
ਚਲੋ
ਵਾਸ਼ਰੂਮ ਉਹ ਸਾਹਮਣੇ ਹੈ।
ਚਲੋ ਜੀ, ਇਹਨਾਂ ਨੇ ਤਾਂ ਹੁਣ ਐਂਟਰੀ ਕਰਦੀ ਸਾਰਾ, ਪਹਿਲਾਂ ਖਾਣ ਪੀਣ ਦੀ ਪੈ ਗਈ। ਹਾਂ, ਪਹਿਲਾਂ ਲੈ ਲਓ, ਖਾ ਲਓ, ਖਾ ਲਓ, ਲੈ ਲਓ ਸਮਾਨ, ਖਾ ਲਓ, ਲੈ ਲਓ। ਰੀਤ, ਉਰੇ ਆ ਜਾ ਪੁੱਤ, ਤੂੰ ਇੰਨੀ ਇੱਲਤਾਂ ਨਾ ਕਰ, ਤੇਰੀਆਂ ਕਟਾਈਆਂ ਹੋ ਜਾਣੀਆਂ। ਓ ਲੈ ਲੈ ਲੈ, ਇਹ ਜ਼ਿਆਦਾ ਹੀ ਮਸਤੀ ਫਿਰਦੀ ਅੱਜ। ਉਹ ਦੀਦੀ ਨਹੀਂ ਕਿੱਥੇ, ਮੰਮਾ ਕਿੱਥੇ ਗਈ? ਲੋ ਜੀ, ਆਹਾ ਸਾਡੀ ਆਡੀ ਨੰਬਰ ਹੈਗੀ ਹੈ 5, ਉੱਧਰ ਉਹਦੇ 'ਚ ਜਾਣਾ ਸੀ 5 ਨੰਬਰ 'ਚ। ਤੇ ਇੱਧਰ ਸੰਦੀਪ ਰਾਈ ਕਰ ਰਹੇ ਜੀ ਆਰਡਰ। ਇਹ ਕਹਿੰਦੇ ਜੀ ਬਾਅਦ 'ਚ ਫਿਰ ਦੇਖਾਂਗੇ ਕਿਆ ਬਣਦਾ ਕਿਆ ਨਹੀਂ, ਪਹਿਲਾਂ ਕਰ ਲਈਏ ਪੇਟ ਪੂਜਾ, ਫਿਰ ਕੰਮ ਦੂਜਾ। ਕਿਆ ਬਣ ਗਿਆ?
ਇਹ ਕਹਿੰਦੇ ਵੀ ਉਹ ਤੋਂ ਰੀਫਿਲ ਨਹੀਂ ਮਿਲਣਾ ਤੁਹਾਨੂੰ, ਜਿਹੜਾ 1050 ਕਰਿਆ ਤੁਸੀਂ।
ਕਿਹਦੇ 'ਚ? ਫਿਰ ਹੋਰ ਕਿੰਨੇ 'ਚ ਮਿਲਣਾ ਦਾ?
ਤਾਂ ਹੀ ਤਾਂ ਪੰਗਾ।
ਕੋਈ ਬਾਅਦ 'ਚ ਲੈ ਜਾਓ, ਹੁਣ ਜ਼ਰੂਰੀ ਲੈਣਾ ਫਿਰ ਤੁਸੀਂ।
ਹਾਂ ਲਾਣਾ
ਬਾਅਦ ਚ ਲੈ ਜਿਓ।
ਆ ਜਾ, ਉਹਨਾਂ ਨਾਲ ਸਲਾਹ ਕਰਦੇ ਆ।
ਹੂੰ।
ਆ ਜਾ। ਸਲੂਣੇ ਕਹਿੰਦੇ ਸਲੂਣੇ ਪੌਪਕੌਰਨ ਦੇ ਸਕਦੇ ਹੋ, ਦੂਜੇ ਨਹੀਂ ਮਿਲਣੇ ਤੁਹਾਨੂੰ।
ਫਿਰ ਕਿਹਾ ਨਹੀਂ,
ਇਹ ਤਾਂ ਲੁੱਟ ਰਹੇ ਆ ਬਿਲਕੁਲ ਇੱਥੇ ਤੇ।
ਕੋਈ ਨਹੀਂ, ਇੱਧਰ ਆ ਕੇ ਤਾਂ ਇੱਥੇ ਆਈ ਕੁਛ ਹੁੰਦਾ।
ਨਹੀਂ, ਅੱਗੇ ਤਾਂ ਆਪਾਂ ਨੂੰ ਮਿਲ ਗਿਆ ਤਾਂ ਇਹ।
ਆਪਾਂ ਨੇ ਉਰੇ ਆ ਕੇ ਲੱਤਾ ਤਾਂ ਆਪਾਂ ਨੇ ਬਾਹਰ ਟੋਕਨ ਥੋੜ੍ਹਾ ਕਟਾਇਆ ਤਾ।
ਫਿਰ ਇਹਦੇ ਨਾਲ ਚੰਗਾ ਤਾਂ ਨਾ ਹੀ ਕਟਾਉਂਦੇ।
ਹੁਣ ਕਿਆ ਕਹਿ ਸਕਦੇ ਆ?
ਐਂ ਕਰਦੇ ਆ, ਪੌਪਕੌਰਨ ਲੈ ਲੈਂਦੇ ਨੇ, ਖਾਏ ਕੁਛ ਹੋਰ ਲੈਂਦੇ, ਕੇਰ ਲਿਆਂਦਾ।
ਕੀ ਖਾਊਂਗਾ?
ਖਾ ਦਾ ਪੌਪਕਾਰਨਾਂ ਨਾਲ ਤੁਹਾਡਾ ਘਰ ਪੂਰਾ ਹੋਣਾ, ਹੋਰ ਕਾਸੇ ਨਾਲ ਨਹੀਂ ਪੂਰਾ ਹੋਣਾ ਹੈਗਾ।
ਮੈਂ ਤਾਂ ਪੌਪਕੌਰਨ ਹੀ ਲੈਣੇ ਬਾਈ, ਉਹੀ ਤੁਸੀਂ ਲੈਣਾ ਜਿਹੜਾ ਕੁਛ ਮਰਜ਼ੀ ਲਓ।
ਹੂੰ। ਬਾਅਦ ਚ ਦੇਖ ਲਿਓ ਆਪ ਟਾਈਮ। ਹੁਣ ਤੁਸੀਂ ਫਿਲਮ ਤਾਂ ਸ਼ੁਰੂ ਹੋਣ ਵਾਲੀ ਆ, ਫਿਲਮ ਸ਼ੁਰੂ ਹੋਣ ਵਾਲੀ ਆ। ਰੀਤਾ, ਹੈਲੋ, ਆਇਆ ਪੁੱਤ, ਮੰਮਾ ਗਈ, ਆ ਜਾ। ਚੱਲ, ਤੂੰ ਜ਼ਿਆਦਾ ਹੀ ਮਸਤੀ ਫਿਰਦੀ ਹੈ। ਚੱਲ, ਮੰਮਾ ਗਈ ਇੱਧਰ।
ਮੈਂ ਟੱਪੀ ਮਾਰਦੀ।
ਇਹ ਜੰਪੀ ਮਾਰਤੀ, ਓ ਬੱਲਾ। ਚੱਲ ਮੰਮਾ ਕੋਲ। ਸੰਦੀਪ ਕਹਿੰਦੀ ਸੀ ਜੀ ਮਿਕਸ ਖਾਣੇ ਆ, ਤੇ ਇਹ ਇਹਨਾਂ ਨੇ ਜਿਹੜੇ ਬਾਹਰ ਟੋਕਨ ਕੱਟਿਆ ਉਹਦੇ ਤੇ ਮਿਕਸ ਆਉਣੇ ਨਹੀਂ ਹੈਗੇ, ਤੇ ਕਹਿੰਦੇ ਓਨਲੀ ਦੂਸਰੇ ਹੀ ਆਉਣੇ ਆ।
ਤੁਸੀਂ ਗੱਲ ਕਰਕੇ ਦੇਖ ਲਓ ਵੀ ਉਹਨੂੰ 800 ਦੀ ਬਾਲਟੀ ਮਿਲੀ, ਸਾਨੂੰ ਕਦ ਨਹੀਂ ਮਿਲ ਸਕਦੀ 1050 ਦੀ?
ਕਿਆ ਗੱਲ ਕਰਾਂ ਵੀ
ਕਹਿੰਦਾ 1450 ਦਊਂਗੇ ਤੁਸੀਂ ਬਸ ਜੇ ਉਹ ਕਰਵਾਉਂਦੇ ਹੋ।
1000 ਪਤਾ ਨਹੀਂ ਹੁਣ ਮੈਨੂੰ ਉਦਣ ਕਿਵੇਂ ਕਿਹੜੇ ਹਿਸਾਬ ਨਾਲ ਦਿੱਤੀ ਉਹਨਾਂ ਨੇ। ਮਰ ਜਾਣਾ ਕੁੜੀ ਨੇ ਉਧਰ ਦੇਖ ਕਿਆ ਕਰਦੀ ਆ ਉਹ।
800 ਚ ਦਿੱਤੀ ਸੀ ਉਹਨਾਂ ਨੇ।
ਹਾਂ
ਫਿਰ ਠੀਕ ਆ, ਉਹਨਾਂ ਨੇ ਦੁਬਾਰਾ ਰੀਫਿਲ ਕਰਕੇ ਭਰਤੀ ਸੀ ਦੁਬਾਰਾ ਆਪਾਂ ਜਿਹੜਾ ਹਾਫ ਟਾਈਮ ਤਾਂ।
ਹਾਂ, ਪਤਾ ਮੈਨੂੰ, ਉਦਣ ਕੋਈ ਆਫਰ ਚੱਲਦੀ ਸੀ ਤਾਂ ਕਰਕੇ ਤਾਂ।
ਫਿਰ ਅੱਜ 1450 ਦੀ ਆ।
ਹਾਂ, 400 ਰੁਪਏ ਇਹਨਾਂ ਨੇ ਲੈਣਾ ਥੋਤੇ ਹੋਰ 50 ਪਾ ਕੇ ਤਾਂ ਇਹਨਾਂ ਨੇ ਤੁਹਾਨੂੰ ਦੇਣੀ ਆ ਉਹ। ਠੀਕ ਹੈ, 1000 ਰੁਪਇਆ ਤੁਸੀਂ ਉੱਥੇ ਦੇ ਆਏ ਤੇ 1400, 450 ਰੁਪਏ, 450 ਥੋਤੇ ਹੋਰ ਲੈਣਾ। ਫਿਰ ਚਾਹੇ ਰੀਫਿਲ ਕਰਾਈ ਜਾਓ, ਚਾਹੇ ਨਾ ਕਰਾਇਓ, ਚਾਹੇ ਇੱਕ ਵਾਰ ਰੱਜ ਜਾਓ, ਚਾਹੇ ਚਾਰ ਵਾਰ ਰੱਜਿਓ।
ਤੁਸੀਂ ਗੱਲ ਕਰੋ, ਚਲੋ ਉਰੇ ਆ ਗੱਲ ਸੁਣ, ਗੜਬੜ ਹੋ ਗਈ, ਬਾਥਰੂਮ ਚਲੇ ਗਈ ਬਾਹਰ।
ਚਲੋ ਕਰ ਲਈਏ ਜੀ ਗੱਲ ਇੱਕ ਵਾਰ। ਮੂਵੀ ਦੇਖਿਆ ਜੀ, ਤੇ ਇਹ ਕਹਿੰਦੇ ਜੀ ਹੁਣ ਪ੍ਰਸ਼ਾਦਾ ਵੀ ਬਾਹਰੇ ਛਕਣਾ। ਤੇ ਇੱਕ ਰੈਸਟੋਰੈਂਟ ਖੁੱਲਿਆ ਔਰ ਸੋਨੀ ਵਾਲਾ ਦਾ, ਕਿਹਨਾਂ ਦਾ?
ਇਹ ਗੋਪਾਲ ਸਵੀਟ ਸੋਨੀ ਵਾਲਿਆਂ ਦਾ ਹੀ।
ਗੋਪਾਲ ਸਵੀਟਸ ਆ ਕਿ ਸੋਨੀ ਸਵੀਟਸ?
ਇਹ ਗੋਪਾਲ ਦਾ ਸੋਨੀ ਸਵੀਟ ਤੇ ਆ।
ਸੋਨੀ ਓ ਆ, ਸੋਨੀ ਰੈਸਟੋਰੈਂਟ ਆ।
ਹਾਂ,
ਤੇ ਚਲੋ ਫਿਰ ਧੋ ਹੱਥ ਹੁੱਥ ਕਰੋ ਹੈਂਡ ਵਾਸ਼। ਇਹ ਵੀ ਬੁੱਕ ਹੋਇਆ ਪਿਆ ਅੰਦਰ।
ਫੁੱਲ ਜੀ ਫੁੱਲ।
ਵਾਹਿਗੁਰੂ ਸੱਚਾ ਪਾਤਸ਼ਾਹ। ਚੱਲ ਕਰਦੇ ਬੰਦ। ਅੱਜ ਬੁੱਧਵਾਰ ਆ ਨਾ, ਇੱਧਰ ਹੰਗਰੀ ਪੁਆਇੰਟ ਵਾਲਿਆਂ ਦਾ ਵੀ ਮੇਲਾ ਲੱਗਿਆ ਪਿਆ।
ਅੱਜ ਇੱਕ ਪੀਜ਼ੇ ਨਾਲ ਪੀਜ਼ਾ ਫਰੀ ਆ।
ਤਾਂ ਕੋਈ ਨਹੀਂ, ਪ੍ਰਸ਼ਾਦਾ ਛਕੋ ਤੁਸੀਂ, ਪੀਜ਼ੇ ਪੂਜੇ ਨਾਲ ਕੁਛ ਨਹੀਂ ਬਣਨਾ ਹੈਗਾ।
ਗੱਲ ਵੀ ਸਹੀ।
ਚਲੋ ਚਲੋ, ਵਾਹਿਗੁਰੂ ਸਤਨਾਮ।
ਕਾਫੀ ਵਧੀਆ ਬਣਾਇਆ ਜੀ ਰੈਸਟੋਰੈਂਟ।
ਦੇਖੀ ਮੜੇ ਮੂਹਰੇ, ਦੇਖੀ ਮੜੇ ਨਾ ਵੱਜਦਾ ਗਈ।
ਦੇਖ ਕੇ, ਹਾਂ, ਇੱਧਰਲੀ ਸਾਈਡ ਆ, ਧਿਆਨ ਨਾਲ।
ਵੱਡਾ ਟੇਬਲ ਹੋਊਗਾ, ਇੱਥੇ ਲਵਾ ਲਓ।
7।
ਹਾਂ ਬਈ, ਇੱਧਰ ਲਵਾ।
ਚਲੋ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।